Punjab ਸਰਕਾਰ ਹਾਏ ਹਾਏ!
ਛੁੱਟੀ ਦਾ ਐਲਾਨ ਕੀਤਾ, ਜਿਹੜਾ ਕਿ ਅੱਜ ਖਤਮ ਹੋ ਰਿਹਾ। ਸੋ ਅੱਜ ਤੋਂ ਬਾਅਦ 17 ਤਰੀਕ ਤੱਕ ਦਾ ਅਸੀਂ ਫੇਰ ਜਿਹੜਾ ਹੈਗਾ ਸਮੂਹਿਕ ਛੁੱਟੀ ਜਾਣ ਦਾ ਫੈਸਲਾ ਕਰਿਆ, ਕਿਉਂਕਿ ਇਹ
Punjab ਸਰਕਾਰ ਹਾਏ ਹਾਏ! Punjab ਸਰਕਾਰ
ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਂਝਾ ਸੰਘਰਸ਼ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਏਕਤਾ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਮੰਤਰੀ ਨੂੰ ਚੱਲਦਾ ਕਰੋ, ਕਰੋ ਸਿਆਪਾ ਹਾਏ ਹਾਏ!
Punjab ਦੇ ਵਿੱਚ 3 ਦਿਨਾਂ ਤੋਂ ਬਿਜਲੀ ਕਾਮਿਆਂ ਦੀ ਹੜਤਾਲ ਚੱਲ ਰਹੀ ਸੀ। 10, 11 ਤੇ 12 ਸਤੰਬਰ ਬਿਜਲੀ ਕਾਮਿਆਂ ਵੱਲੋਂ 3 ਦਿਨਾਂ ਸਮੂਹਕ ਛੁੱਟੀ ਤੇ ਜਾਣ ਦਾ ਐਲਾਨ ਕੀਤਾ ਗਿਆ ਸੀ। ਸੋ ਆਖਰੀ ਦਿਨ ਅੱਜ ਸ਼ਹਿਰ ਕੁਰਾਲੀ ਦੇ ਬਾਜ਼ਾਰ ਅਤੇ ਮੇਨ ਚੌਂਕ ਦੇ ਵਿੱਚ ਕੁਰਾਲੀ ਵਿਖੇ ਵੱਖ-ਵੱਖ ਸਬ ਡਿਵੀਜ਼ਨਾਂ ਦੇ ਬਿਜਲੀ ਕਾਮਿਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਦੇਖਦੇ ਹਾਂ ਸ਼ਹਿਰ ਕੁਰਾਲੀ ਤੋਂ ਇਸ ਰੋਸ ਪ੍ਰਦਰਸ਼ਨ ਦੀਆਂ ਵੱਖ-ਵੱਖ ਤਸਵੀਰਾਂ।
Punjab ਸਰਕਾਰ ਹਾਏ ਹਾਏ! ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੱਕੀ ਭਰਤੀ ਚਾਲੂ
ਇਹ ਤਸਵੀਰਾਂ ਹੈ ਬਾਜ਼ਾਰ ਤੋਂ।
Punjab ਸਰਕਾਰ ਮੁਰਦਾਬਾਦ! ਨੌਟੰਕੀ ਮੁੱਖ ਮੰਤਰੀ ਮੁਰਦਾਬਾਦ!
Punjab ਸਰਕਾਰ ਦੀਆਂ ਮਾਰੂ ਨੀਤੀਆਂ, ਜਿਹੜੀਆਂ ਕਿ ਭਗਵੰਤ ਮਾਨ ਦੀ ਸਰਕਾਰ ਹੈ, ਇਹ ਬੀਜੇਪੀ Congress ਸਰਕਾਰ ਤੋਂ ਬਹੁਤ ਅੱਗੇ ਹੈ। ਇਹ ਨੀਤੀਆਂ ਲੋਕਾਂ ਨੂੰ ਮਾਰੂ ਨੀਤੀਆਂ ਅਧੀਨ ਲੋਕਾਂ ਦਾ ਨੁਕਸਾਨ ਕਰਨ ਜਾ ਰਹੇ ਹੈ। ਅਸੀਂ ਲੋਕਾਂ ਨੂੰ ਸੁਚੇਤ ਕਰਨ ਆਏ ਹਾਂ ਕਿ ਪਬਲਿਕ ਸੈਕਟਰ ਦੇ ਜਿਹੜੇ ਅਦਾਰੇ ਹੈ, ਸਰਕਾਰ ਬੜੀ ਤੇਜ਼ੀ ਨਾਲ ਵੇਚ ਰਹੀ ਹੈ ਔਰ ਇਹਦੇ ਸੰਬੰਧ ਦੇ ਵਿੱਚ ਸਾਡੇ ਕੋਲ ਦੋ ਬੁਲਾਰੇ ਹੈ, 2-2 ਮਿੰਟ ਲਾਣਗੇ। ਸਭ ਤੋਂ ਪਹਿਲਾਂ ਮੈਂ ਆਪਣੇ ਜੁਆਇੰਟ ਫੋਰਮ ਆਗੂ ਸਾਥੀ ਸੁਖਵਿੰਦਰ ਸਿੰਘ ਜੀ ਨੂੰ ਕਹੂੰਗਾ, ਉਹ ਵਿਚਾਰ ਰੱਖਣ। ਸਾਡੇ ਕੋਲ ਵਿਸ਼ੇਸ਼ ਤੌਰ ਤੇ ਨਗਰ ਪਾਲਿਕਾ ਪ੍ਰਧਾਨ ਜੀਤੀ ਜੀ ਪਹੁੰਚੇ ਹੈ, ਉਹ ਇਹਨਾਂ ਤੋਂ ਬਾਅਦ ਬੋਲਣਗੇ। ਸਾਥੀ ਸੁਖਵਿੰਦਰ ਸਿੰਘ ਜੀ।
ਕਿਉਂਕਿ ਇਹ ਸਰਕਾਰ 600 ਯੂਨਿਟਾਂ ਫ੍ਰੀ ਕਰਨ ਦੇ ਚੱਕਰ ਦੇ ਵਿੱਚ ਤੇ ਹੋਰ ਬਹੁਤ ਸਾਰੀਆਂ ਸਹੂਲਤਾਂ ਦੇ ਚੱਕਰ ਦੇ ਵਿੱਚ ਅੰਦਰ ਦੇ ਖਾਤੇ ਐਸ ਪਾਵਰਕਾਮ ਨੂੰ, ਜੋ ਸਾਡੇ ਪੁਰਖਿਆਂ ਨੇ, ਸਾਡੇ ਮੁਲਾਜ਼ਮਾਂ ਨੇ ਬੜੇ ਖੂਨ ਪਸੀਨੇ ਦੇ ਨਾਲ ਤਿਆਰ ਕੀਤਾ, ਇਹਨਾਂ ਨੂੰ ਅੰਦਰੂਨੀ ਖਾਤੇ ਪ੍ਰਾਈਵੇਟ ਕੰਪਨੀਆਂ ਨੂੰ ਦੇਣ ਜਾ ਰਹੀ ਆ। ਸੋ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਆਏ ਆ। ਕਿਸਾਨ ਵੀਰੋ, ਆਓ ਇਕੱਠੇ ਹੋ ਕੇ ਆਪਾਂ ਇਸ ਲੜਾਈ ਨੂੰ ਲੜੀਏ। ਜੇ ਸਾਡੇ ਨਾਲ ਬਿਜਲੀ ਮਾਜਰੀ ਦੇ ਮੈਨੇਜਮੈਂਟ ਨੇ ਸਾਡੇ ਆਗੂਆਂ ਦੇ ਨਾਲ ਕਰੀਬ 5-6 ਮੀਟਿੰਗਾਂ ਕਰਕੇ ਸਾਡੇ ਨਾਲ ਸਹਿਮਤੀ ਜਤਾਈ ਕਿ ਤੁਹਾਡੀਆਂ ਮੰਗਾਂ ਜਾਇਜ਼ ਆ, ਤੇ ਤੁਹਾਡਾ ਜਿਹੜਾ Sangarsh ਜਾਇਜ਼ ਆ, ਅਸੀਂ ਇਹ ਮੰਗਾਂ ਦਾ ਜਿਹੜਾ ਨਿਪਟਾਰਾ ਕਰੂੰਗੇ। ਪਰ ਸਾਨੂੰ ਵਾਰ-ਵਾਰ ਮੀਟਿੰਗਾਂ ਦੇ ਕੇ, ਮਿੰਟਸ ਦੇ ਕੇ, ਮੰਗਾਂ ਮੰਨ ਕੇ ਜਿਹੜਾ ਸਾਡੀਆਂ ਮੰਗਾਂ ਦਾ ਜਿਹੜਾ ਕੋਈ ਵੀ ਸਰਕੂਲਰ ਜਾਰੀ ਨਹੀਂ ਕੀਤਾ ਜਾਂਦਾ। ਸਮੂਹਕ ਛੁੱਟੀ ਦਾ ਐਲਾਨ ਕੀਤਾ, ਜਿਹੜਾ ਕਿ ਅੱਜ ਖਤਮ ਹੋ ਰਿਹਾ। ਸੋ ਅੱਜ ਤੋਂ ਬਾਅਦ 17 ਤਰੀਕ ਤੱਕ ਦਾ ਅਸੀਂ ਫੇਰ ਜਿਹੜਾ ਹੈਗਾ ਸਮੂਹਕ ਛੁੱਟੀ ਜਾਣ ਦਾ ਫੈਸਲਾ ਕਰਿਆ, ਕਿਉਂਕਿ ਇਹ ਸਰਕਾਰ ਪਿਛਲੇ ਸਮੇਂ ਦੇ ਵਿੱਚ ਨਾ ਮਜ਼ਦੂਰਾਂ ਦੀ ਗੱਲ ਸੁਣਦੀ ਆ ਤੇ ਨਾ ਕਿਸਾਨਾਂ ਦੀ। ਅਧਿਆਪਕਾਂ ਜਿਹੜੇ ਉਹ ਸੜਕਾਂ ਤੇ ਰੁਲ ਰਹੇ ਆ। ਸੋ ਇਹ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵਿਸ਼ਾਲ ਏਕਾ ਕਰਕੇ ਇਹਨਾਂ ਮਜ਼ਦੂਰਾਂ ਨੂੰ ਨਾਲ ਲੈ ਕੇ, ਕਿਉਂਕਿ ਪ੍ਰੀਪੇਡ ਜਿਹੜੇ ਮੀਟਰ ਆ ਉਹ ਧੜਾ ਧੜ ਲਾਏ ਜਾ ਰਹੇ ਆ ਤੇ ਉਹਨਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹਨਾਂ ਮੀਟਰਾਂ ਦੇ ਜ਼ਰੀਏ ਜਿਹੜੇ ਸਾਡੀਆਂ ਪੋਸਟਾਂ ਖਤਮ ਹੋਣੀਆਂ, ਸਾਡੇ ਜਿਹੜੇ ਨੌਜਵਾਨ ਅੱਜ ਧਰਨੇ ਦਿੰਦੇ ਆ ਉਹਨਾਂ ਦੀਆਂ ਨੌਕਰੀਆਂ ਖਤਮ ਹੋਣੀਆਂ, ਸਾਡੇ ਜਿਹੜੇ ਕੱਚੇ ਮੁਲਾਜ਼ਮ ਆ ਉਹ ਧਰਨੇ ਦੇ ਰਹੇ ਆ। ਤੇ ਇਹ ਸਰਕਾਰ ਹੋਂਦ ਚ ਆਉਣ ਤੋਂ ਪਹਿਲਾਂ ਬੜਾ ਵਿਸ਼ਾਲ ਇਹ ਵਾਅਦਾ ਕਰਿਆ ਤਾ ਕਿ ਅਸੀਂ ਕੋਈ ਵੀ ਇਸ Punjab ਦੇ ਵਿੱਚ ਕੱਚਾ ਮੁਲਾਜ਼ਮ ਰਹਿਣ ਨਹੀਂ ਦੇਣਾ। ਸੋ ਅੱਜ ਉਹ ਕੱਚੇ ਮੁਲਾਜ਼ਮ ਵੀ ਲੜ ਰਹੇ ਆ। ਸੋ ਸਾਨੂੰ ਆਓ ਕਿਸਾਨੋ, ਮਜ਼ਦੂਰੋ, ਇਕੱਠੇ ਹੋਈਏ, ਐ ਸਰਕਾਰ ਨੂੰ ਸਬਕ ਸਿਖਾਈਏ ਜਿਹੜੀ ਅੰਦਰੇ ਖਾਤੇ ਮੁਲਾਜ਼ਮਾਂ ਤੇ, ਮਜ਼ਦੂਰਾਂ ਤੇ ਤੇ ਹੋਰ ਸਾਰੇ ਭਾਈਚਾਰੇ ਦੇ ਖਿਲਾਫ ਆ। ਇੰਨਾ ਸਮਾਂ ਕਹਿੰਦਾ ਹੋਇਆ ਇਹੀ ਉਮੀਦ ਕਰਦਾ ਕਿ ਤੁਸੀਂ ਆਉਣ ਵਾਲੇ ਸੰਘਰਸ਼ਾਂ ਦੇ ਵਿੱਚ ਸਾਡਾ ਸਾਥ ਦਿਓਗੇ। ਜੈ ਜਨਤਾ, ਜੈ Sangarsh, ਜਿੱਤ ਲੜਦੇ ਲੋਕਾਂ ਦੀ।
Punjab ਸਰਕਾਰ ਮੁਰਦਾਬਾਦ।
ਕਰੋ ਸਿਆਪਾ ਹਾਏ ਹਾਏ, Punjab ਸਰਕਾਰ ਹਾਏ ਹਾਏ, ਭਗਵੰਤ ਮਾਨ ਦੀ ਸਰਕਾਰ ਹਾਏ ਹਾਏ, ਭਗਵੰਤ ਮਾਨ ਦੀ ਸਰਕਾਰ ਹਾਏ ਹਾਏ, ਬਿਜਲੀ ਮੰਤਰੀ ਹਾਏ ਹਾਏ, ਬਿਜਲੀ ਮੰਤਰੀ
Punjab ਸਰਕਾਰ ਹਾਏ ਹਾਏ, Punjab ਸਰਕਾਰ ਹਾਏ ਹਾਏ, Punjab ਸਰਕਾਰ ਹਾਏ ਹਾਏ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ।
ਧੰਨਵਾਦ। ਸਾਥੀ ਰਮਾਕਾਂਤ ਕਾਲੀਆ ਜੀ ਐਮਸੀ, ਉਹਨਾਂ ਦਾ ਵੀ ਧੰਨਵਾਦ। ਉਹਨਾਂ ਦੇ ਨਾਲ ਯੋਜਨਾ ਜੀ ਆਏ, ਉਹਨਾਂ ਦਾ ਵੀ ਧੰਨਵਾਦ। ਤੇ ਇੱਕ ਇੱਕ ਬਿਜਲੀ ਮੁਲਾਜ਼ਮ ਸਾਥੀ ਦਾ ਮੈਂ ਰਿਣੀ ਆ, ਜਿਨ੍ਹਾਂ ਨੇ ਅੱਜ ਇਸ ਵਿਸ਼ਾਲ ਰੋਸ ਰੈਲੀ ਵਿੱਚ ਸਾਡਾ ਸਹਿਯੋਗ ਦਿੱਤਾ। ਸੋ ਸਾਥੀਓ, ਕੱਲ੍ਹ ਨੂੰ ਜੋ ਖਰੜ ਦੇ ਵਿੱਚ ਹੈ, ਕੱਲ੍ਹ ਨੂੰ ਵੀ ਇਸੇ ਤਰ੍ਹਾਂ ਹੁੰਮ ਹੁਮਾ ਕੇ ਪਹੁੰਚਿਓ ਔਰ ਜੋ ਆਪਣੀ ਹੱਕੀ ਮੰਗਾਂ ਉਹਨਾਂ ਨੂੰ ਆਪਾਂ Sangarsh ਦੇ ਚ ਲੜ ਕੇ ਹੀ ਪ੍ਰਾਪਤ ਕਰ ਪਾਵਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ ਸਾਰੇ ਸਾਥੀਆਂ ਦਾ ਧੰਨਵਾਦ।
ਕੋਈ ਨਹੀਂ ਜੀ, ਬਸ। ਪ੍ਰਧਾਨ ਜੀ, ਅੱਜ ਤੁਸੀਂ ਵੀ ਬਿਜਲੀ ਕਾਮਿਆਂ ਦੇ ਇਸ ਸੰਘਰਸ਼ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕਿਵੇਂ ਦੇਖਦੇ ਹੋ ਇਹਨਾਂ ਦੇ ਸੰਘਰਸ਼ ਨੂੰ ਤੇ ਕੀ ਕਹਿਣਾ ਚਾਹੋਗੇ ਮੌਜੂਦਾ ਸਰਕਾਰ ਬਾਰੇ? ਕੀ ਇਹਨਾਂ ਦੀਆਂ ਮੰਗਾਂ ਜਾਇਜ਼ ਨੇ ਜਿਹੜੇ ਇਸ ਸਮੇਂ ਬਿਜਲੀ ਕਾਮੇ ਸੰਘਰਸ਼ ਕਰ ਰਹੇ ਨੇ?
ਮੈਂ ਪਹਿਲਾਂ ਵੀ ਕਿਹਾ ਸੀ ਕਿ ਜਦੋਂ ਸਾਡੇ, ਮੈਂ ਆਪਣੇ ਸ਼ਹਿਰ ਦੀ ਗੱਲ ਕਰਦਾ, ਕੁਰਾਲੀ ਸ਼ਹਿਰ ਦੀ ਖਾਲੀ ਗੱਲ ਕਰਦਾ, ਜਦੋਂ ਕੁਰਾਲੀ ਸ਼ਹਿਰ 'ਚ 2000 ਕਨੈਕਸ਼ਨ ਸੀਗਾ, ਇੱਥੇ ਬਿਜਲੀ ਮੁਲਾਜ਼ਮ ਪੱਕੇ 2000 ਸੀਗੇ। ਹੁਣ ਕਨੈਕਸ਼ਨ 10,000 ਹੋ ਗਿਆ, ਮੁਲਾਜ਼ਮ ਘੱਟ ਕੇ 30 ਹੋ ਗਏ। ਇਹ ਕਿਵੇਂ, ਕਿੰਨੇ ਕੁ ਬਰਡਨ 'ਚ ਕੰਮ ਕਰਦੇ ਹੋਣਗੇ, ਕਿੰਨੇ ਪ੍ਰੈਸ਼ਰ 'ਚ ਹੋਣਗੇ ਇਹ? ਪਰ ਸਰਕਾਰ ਇਹਨਾਂ ਦੀਆਂ ਜਾਇਜ਼ ਮੰਗਾਂ ਮੰਨਣ ਦੀ ਬਜਾਏ ਇਹਨੂੰ ਲਾਰੇ ਤੇ ਲਾਰੇ ਲਾਈ ਜਾ ਰਹੀ ਹੈ, ਜਿਨ੍ਹਾਂ ਨੇ ਕਿ ਸਾਰੇ Punjab ਦੇ, ਇਕੱਲੇ ਬਿਜਲੀ ਕਾਮਿਆਂ ਨੂੰ ਨਹੀਂ ਕਹਿੰਦਾ, ਸਾਰੇ Punjab ਦੇ ਮੁਲਾਜ਼ਮਾਂ ਨੇ ਇੱਕ ਆਸ ਨਾਲ ਵੋਟ ਦਿੱਤੀ ਸੀ ਸਰਕਾਰ ਨੂੰ, aap ਨੂੰ, ਵੀ ਸ਼ਾਇਦ ਇਹ ਪਿਛਲੀਆਂ ਸਰਕਾਰਾਂ ਨਾਲੋਂ ਕੁਝ ਅਲੱਗ ਕਰਨਗੇ, ਸਾਡਾ ਕੁਝ ਸਵਾਰਨਗੇ। ਪਰ ਇਹਨਾਂ ਨੇ ਇੰਨਾ ਗੰਦਾ ਸਿਸਟਮ ਹੈ ਇਹਨਾਂ ਦਾ, ਇਹ ਪਿਛਲਿਆਂ ਤੋਂ 10 ਗੁਣਾ ਨਖਿੱਧ ਸਾਬਤ ਹੋ ਰਿਹਾ। ਮੁੱਖ ਮੰਤਰੀ ਕੋਲ, ਜਿਹਦੇ ਕੋਲ ਟਾਈਮ ਹੀ ਨਹੀਂ ਹੈਗਾ ਆਪਣੀ ਸਟੇਟ ਦੇ ਲੋਕਾਂ ਲਈ, ਆਪਣੇ ਮੁਲਾਜ਼ਮਾਂ ਲਈ। ਤੁਸੀਂ ਦੇਖਿਆ ਜਦੋਂ aap ਸਰਕਾਰ ਬਣੀ ਹੈ, ਸੈਕਟਰੀਏਟ ਮੁਲਾਜ਼ਮਾਂ ਨੇ ਪਹਿਲੀ ਵਾਰ ਹੋਇਆ ਫੁੱਲਾਂ ਦੀ ਵਰਖਾ ਕੀਤੀ ਸੀ। ਅੱਜ ਸੈਕਟਰੀਏਟ ਦੇ ਮੁਲਾਜ਼ਮ ਇਹਨੂੰ ਦੇਖਣਾ ਪਸੰਦ ਨਹੀਂ ਕਰਦੇ।
ਮੈਂ ਸਰਕਾਰ ਨੂੰ ਅਪੀਲ ਕਰਦਾ, ਜ਼ਿਲ੍ਹਾ Congress ਕਮੇਟੀ ਮੋਹਾਲੀ ਦਾ ਪ੍ਰਧਾਨ ਹੋਣ ਦੇ ਨਾਤੇ, ਸਾਡੇ ਬਿਜਲੀ ਮੁਲਾਜ਼ਮ ਜਿਹੜੇ ਹੈਗੇ, ਪਾਵਰਕਾਮ ਦੇ ਜਿੰਨੇ ਮੁਲਾਜ਼ਮ ਹੈ, ਇਹਨਾਂ ਦੀਆਂ ਜਾਇਜ਼ ਮੰਗਾਂ ਜਲਦੀ ਤੋਂ ਜਲਦੀ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਤਾਂ ਕਿ ਲੋਕ ਨਾ ਸਫਰ ਕਰਨ। ਹੁਣ ਮੁਲਾਜ਼ਮ ਸਾਰੇ ਸਟ੍ਰਾਈਕ ਤੇ ਹੈ, ਕੋਈ ਰਾਤ ਨੂੰ ਫਿਊਜ਼ ਉੱਡਦਾ, ਲਾਈਟਾਂ ਖਰਾਬ ਹੁੰਦੀਆਂ, ਕੋਈ ਲਾਈਨ ਬੰਦ ਹੁੰਦੀ ਹੈ, ਬਹੁਤ ਬੁਰੀ ਤਰ੍ਹਾਂ ਸਾਰਾ Punjab ਡਿਸਟਰਬ ਹੋ ਰਿਹਾ। ਸਰਕਾਰ ਨੂੰ ਜਿੰਨੀ ਵੀ ਜਲਦੀ ਹੋ ਸਕਦਾ ਇਹਨਾਂ ਮੁਲਾਜ਼ਮ ਆਗੂਆਂ ਨਾਲ ਬੈਠ ਕੇ ਇਹਨਾਂ ਨਾਲ ਨਿਬੇੜਨੀ ਚਾਹੀਦੀ ਹੈ, ਇਹਨਾਂ ਜਾਇਜ਼ ਮੰਗਾਂ ਮੰਨ ਕੇ ਇਹਨਾਂ ਨੂੰ ਦੁਬਾਰੇ ਕੰਮ ਤੇ ਬੁਲਾਉਣਾ ਚਾਹੀਦਾ ਹੈ। ਧੰਨਵਾਦ।
ਇੱਕ ਰਾਣਾ ਜੀ ਨੂੰ ਯਾਦ ਕਰਿਓ।
ਇੱਕ ਮੈਂ ਹੋਰ ਅੱਜ ਇੱਥੇ ਆ ਕੇ ਮੈਨੂੰ ਇੱਕ ਥੋੜ੍ਹਾ ਮਹਿਸੂਸ ਹੋਇਆ, ਸਾਡੇ ਜਸਵੀਰ ਰਾਣਾ ਜੀ ਮੇਰੇ ਬਹੁਤ ਜ਼ਿਆਦਾ ਨਿੱਜੀ ਸਾਥੀ ਸੀਗੇ। ਉਹ ਬਿਜਲੀ Punjab ਦੇ ਇਹਨਾਂ ਦੇ TSU ਦੇ ਸਾਬਕਾ ਪ੍ਰਧਾਨ ਰਹੇ ਹੈ ਤੇ ਫਿਰ ਮੇਰੇ ਨਾਲ ਉਹ Congress 'ਚ ਮੇਰੇ ਸਾਥੀ ਸੀਗੇ। ਅੱਜ ਉਹਨਾਂ ਨੂੰ ਮੈਨੂੰ ਇੱਥੇ ਆ ਕੇ ਉਹਨਾਂ ਦੀ ਘਾਟ ਜ਼ਰੂਰ ਮਹਿਸੂਸ ਹੋਈ ਹੈ ਤੇ ਮੈਂ ਕਾਮਨਾ ਕਰਦਾ ਵੀ ਉਹ ਜਿੱਥੇ ਵੀ ਬੈਠੇ ਹੈ ਜ਼ਰੂਰ ਦੇਖਦੇ ਹੋਣਗੇ। ਮੈਂ ਉਹਨਾਂ ਦੇ ਕਰਕੇ ਅੱਜ ਮੁਲਾਜ਼ਮਾਂ ਦੇ Sangarsh ਦੇ ਵਿੱਚ ਹੈ ਤੇ ਹਮੇਸ਼ਾ ਆਪਣੇ ਭਾਈਆਂ ਦੇ ਨਾਲ ਖੜੂੰਗਾ। ਧੰਨਵਾਦ।
ਰੈਲੀ ਕੱਢੀ ਜਾ ਰਹੀ ਹੈ ਸਰ, ਕਿਸ ਜਥੇਬੰਦੀ ਵੱਲੋਂ ਕੀਤੀ ਜਾ ਰਹੀ ਹੈ, ਦੱਸੋ।
ਇਹ ਟੋਟਲ Punjab ਦੇ ਮੁਲਾਜ਼ਮਾਂ ਵੱਲੋਂ ਸਾਂਝੀ ਐਕਸ਼ਨ ਕਮੇਟੀ ਬਣਾਈ ਗਈ ਹੈ, ਜਿਹਦੇ ਵਿੱਚ ਸਾਰੀਆਂ ਜਥੇਬੰਦੀਆਂ ਤੇ ਜੇਈ ਐਸੋਸੀਏਸ਼ਨ ਵੀ ਸ਼ਾਮਲ ਹੈ। ਉਹਨਾਂ ਵੱਲੋਂ ਰੈਲੀ ਕੱਢੀ ਜਾ ਰਹੀ ਹੈ।
ਮੁੱਦਾ ਕੀ ਹੈ ਜੀ?
ਮੁੱਦਾ ਸਾਡੀਆਂ ਮੇਨ ਮੰਗਾਂ ਹੈ, ਜਿਵੇਂ ਕਿ ਸਾਰੇ ਆਪਾਂ ਰੋਜ਼ ਅਖਬਾਰਾਂ 'ਚ ਪੜ੍ਹਦੇ ਹਾਂ ਵੀ ਸਾਡੇ ਮੁਲਾਜ਼ਮ ਰੋਜ਼ ਕਰੰਟ ਲਾ ਕੇ ਇੱਕ ਮੁਲਾਜ਼ਮ ਮਰਦਾ ਹੈ। ਸਾਡੀ ਇਹ ਮੰਗ ਹੈ ਕਿ ਜਿਵੇਂ Punjab ਸਰਕਾਰ Punjab ਪੁਲਿਸ ਦੇ ਮੁਲਾਜ਼ਮਾਂ ਤੇ ਫੌਜੀਆਂ ਨੂੰ ਇਹ ਸ਼ਹੀਦ ਹੋਏ ਸ਼ਹੀਦ ਦਾ ਦਰਜਾ ਦਿੰਦੇ ਆ, ਇਹ ਤਰ੍ਹਾਂ ਅਸੀਂ ਵੀ ਸਾਡੀ ਮੰਗ ਕਰਦੇ ਹਾਂ ਵੀ ਸਾਡਾ ਜਿਹੜਾ ਮੁਲਾਜ਼ਮ ਕਰੰਟ ਲਾ ਕੇ ਮਰਦਾ ਹੈ, ਉਹਨੂੰ ਸ਼ਹੀਦ ਦਾ ਦਰਜਾ ਦੇ ਕੇ ਬਣਦੀਆਂ ਸਹੂਲਤਾਂ ਦਿੱਤੀਆਂ ਜਾਣ।
ਤੁਸੀਂ ਕਿਹੜੀ ਜਥੇਬੰਦੀ ਵੱਲੋਂ?
ਅਸੀਂ PSCB EMPLOYEES federation ਏਟਕ ਵੱਲੋਂ।
ਜਥੇਬੰਦੀ ਵੱਲੋਂ ਅੱਜ Protest ਕੀਤਾ ਜਾ ਰਿਹਾ ਹੈ।
ਮੇਰਾ ਨਾਮ ਸੁਖਵਿੰਦਰ ਸਿੰਘ ਦੁੰਮਣਾ, ਮੈਂ ਮਿਲਟਰੀ ਸਰਵਿਸ ਯੂਨੀਅਨ Punjab ਦਾ ਵਿੱਤ ਸਕੱਤਰ ਹਾਂ ਤੇ ਅੱਜ ਅਸੀਂ ਜਿਹੜਾ 6 ਤਰੀਕ ਨੂੰ ਮੀਟਿੰਗ ਜਿਹੜੀ ਵਾਅਦਾ ਖਿਲਾਫੀ ਸਾਡੀ ਨਿਕਲੀ ਆ, ਉਹਦੇ ਵਿਰੋਧ ਦੇ ਵਿੱਚ ਸਮੁੱਚੇ Punjab ਦੇ ਵਿੱਚ ਅਸੀਂ ਜਿਹੜੇ ਧਰਨੇ ਮੁਜ਼ਾਹਰੇ ਕਰ ਰਹੇ ਹਾਂ। ਸਾਡੀਆਂ ਮੰਗਾਂ ਜਿੱਦਾਂ ਕਿ ਸਾਡੇ ਸਾਥੀ ਜਿਹੜੇ ਹੈਗੇ ਆ ਰੋਜ਼ ਕਰੰਟ ਦੇ ਨਾਲ ਮਰ ਰਹੇ ਆ ਤੇ ਉਹਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ, ਘੱਟ ਤੇ ਘੱਟ ਸਾਨੂੰ ਜਿਹੜੀ ਹੈਗੀ ਵਿੱਤੀ ਸਹਾਇਤਾ ਹੈਗੀ ਆ 1 ਕਰੋੜ ਦਿੱਤੀ ਜਾਵੇ ਤੇ ਜਿਹੜੇ ਸਾਡੇ ਸਾਥੀ ਆ ਕੱਚੇ ਹੈਗੇ ਆ, ਮੁਲਾਜ਼ਮਾਂ ਦੀ ਘਾਟ ਆ, ਉਹਨਾਂ ਨੂੰ ਪੱਕੇ ਕਰਿਆ ਜਾਵੇ। RTM ਦਾ ਜਿਹੜਾ ਸਕੇਲ ਦਾ ਮਤਲਬ ਉਹਨਾਂ ਨੂੰ ਪੱਕੇ ਕਰਨਾ ਤੇ OC ਦੇ ਸਕੇਲ ਦਾ ਮਾਮਲਾ ਹੈਗਾ, ਉਹਨੂੰ ਮਤਲਬ ਕਰੀਬ ਸਾਡੀਆਂ 15 ਮੰਗਾਂ ਦੀ ਸਹਿਮਤੀ ਬਣੀ ਹੋਈ ਆ, ਜਿਹੜੀ ਮੈਨੇਜਮੈਂਟ ਮਤਲਬ ਉਹਨਾਂ ਨੂੰ ਲਾਗੂ ਨਹੀਂ ਕਰ ਰਹੀ।
ਮੈਂ ਦਵਿੰਦਰ ਸਿੰਘ, ਸਰਕਲ ਪ੍ਰਧਾਨ ਟੈਕਨੀਕਲ ਸਰਵਿਸ ਭੰਗਲ। ਪਿਛਲੇ ਲੰਬੇ ਸਮੇਂ ਤੋਂ Punjab ਸਰਕਾਰ ਤੇ ਮੈਨੇਜਮੈਂਟ ਸਾਡੀਆਂ ਮੀਟਿੰਗਾਂ ਹੋ ਰਹੀਆਂ। ਮੀਟਿੰਗਾਂ ਦੇ ਵਿੱਚ ਸਾਡੀਆਂ ਮੰਗਾਂ ਮੰਨ ਕੇ ਲਾਗੂ ਕਰਨ ਦਾ ਵਾਅਦਾ ਕਰ ਜਾਂਦੇ, ਪਰ ਸਰਕਾਰ ਤੇ ਮੈਨੇਜਮੈਂਟ ਪਿਛਲੇ ਲੰਬੇ ਸਮੇਂ ਤੋਂ ਮੁੱਕਰਦੀ ਆ ਰਹੀ ਹੈ।
ਜਿਹਨੂੰ ਅਸੀਂ ਹੁਣ ਸਮੁੱਚੇ ਮੁਲਾਜ਼ਮਾਂ ਵੱਲੋਂ ਸਮੂਹਿਕ ਛੁੱਟੀ ਭਰ ਕੇ ਮੈਨੇਜਮੈਂਟ ਤੇ Punjab ਸਰਕਾਰ ਨੂੰ ਚੇਤਾਵਨੀ ਦਿੱਤੀ ਹੈ 3 ਦਿਨਾਂ ਦੀ ਵੀ ਜੇਕਰ ਸਾਡੀਆਂ ਮੰਗਾਂ ਨਾ ਲਾਗੂ ਕਰੀਆਂ, ਅਸੀਂ 3 ਦਿਨਾਂ ਜਿਹੜਾ ਸਮੂਹਿਕ ਛੁੱਟੀ ਤੇ ਜਾਵਾਂਗੇ। ਪਰੰਤੂ ਮੈਨੇਜਮੈਂਟ ਤੇ Punjab ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਅੱਜ ਅਸੀਂ ਸਾਡੇ ਸਟੇਟ ਕਮੇਟੀ ਨੇ ਮੀਟਿੰਗ ਕਰਕੇ ਉਹ ਫੈਸਲੇ ਨੂੰ ਜਿਹੜਾ 17 ਤਰੀਕ ਤੱਕ ਵਧਾ ਦਿੱਤਾ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਜਿਹੜਾ ਪ੍ਰਾਈਵੇਟੇਸ਼ਨ ਹੈ, ਜਿਵੇਂ ਸਾਡੇ ਸਾਥੀਆਂ ਨੇ ਦੱਸਿਆ ਹੈ ਵੀ ਜੇ ਸਾਡਾ ਕੋਈ ਸਾਥੀ ਮਰ ਜਾਂਦਾ ਹੈ ਤਾਂ ਉਹਨੂੰ ਸ਼ਹੀਦ ਦਾ ਦਰਜਾ ਤੇ ਇਹਨੂੰ ਕਰੋੜ ਦਿੱਤਾ ਜਾਵੇ, ਉਹਦੇ ਪਰਿਵਾਰ ਨੂੰ ਜਿਹੜਾ ਨੌਕਰੀ ਦਾ ਪ੍ਰਬੰਧ ਕੀਤਾ ਜਾਵੇ। ਤੇ ਨਾਲ ਦੀ ਨਾਲ ਉਹ ਮਰਨ ਦੇ ਪਿੱਛੇ ਕਾਰਨ ਹੈ ਕਿ ਬਿਜਲੀ ਬੋਰਡ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਭਰਤੀ ਨਹੀਂ ਕੀਤੀ ਜਾ ਰਹੀ। ਜਿੱਥੇ ਜਦੋਂ 52 ਲੱਖ ਕਨੈਕਸ਼ਨ ਸੀ ਤਾਂ ਲਗਭਗ 1.25 ਲੱਖ ਮੁਲਾਜ਼ਮ ਸੀ, ਅੱਜ ਲਗਭਗ 92-95 ਲੱਖ ਕਨੈਕਸ਼ਨ ਹੋ ਚੁੱਕੇ ਹੈ, ਜਿਹਦੇ ਤਹਿਤ 2 ਲੱਖ ਬਿਜਲੀ ਬੋਰਡ ਦੇ ਵਿੱਚ ਭਰਤੀ ਕੀਤੀ ਜਾ ਸਕਦੀ ਹੈ ਪੱਕੀ। ਪਰ ਸਰਕਾਰਾਂ, ਮੈਨੇਜਮੈਂਟਾਂ ਉਹ ਸਰਮਾਏਦਾਰਾਂ ਨੂੰ ਫਾਇਦਾ ਪਹੁੰਚਾਉਣ ਦੇ ਵਾਸਤੇ ਉਹ ਜਿਹੜੀ ਭਰਤੀ ਨਹੀਂ ਕਰ ਰਹੀ, ਉਲਟਾ ਲੋਕਾਂ ਨੂੰ ਵੀ ਹੋਰ ਲੁੱਟਣ ਦੇ ਵਾਸਤੇ ਜਿਹੜੇ ਸਾਡੇ ਚੰਗੇ ਭਲੇ ਮੀਟਰ ਚੱਲ ਰਹੇ ਆ ਉਹਨਾਂ ਨੂੰ ਉਤਾਰ ਕੇ ਚਿੱਪ ਵਾਲੇ ਮੀਟਰ, ਤੁਸੀਂ ਦੇਖ ਲਿਆ ਹੋਣਾ ਪੂਰੇ Punjab ਦੇ ਵਿੱਚ ਕੀ ਪੂਰੇ ਸਾਡੇ ਹਿੰਦੁਸਤਾਨ ਦੇ ਵਿੱਚ ਹਰ ਭਾਵੇਂ ਕਿਸੇ ਵੀ ਸਟੇਟ ਦੇ ਵਿੱਚ ਕਿਹੜੀ ਵੀ ਸਰਕਾਰ ਹੋਵੇ, ਭਾਵੇਂ Congress ਦੀ, ਭਾਵੇਂ ਅਕਾਲੀਆਂ ਦੀ, ਭਾਵੇਂ ਬੀਜੇਪੀ ਦੀ, ਉਹ ਲਾਗੂ ਕਰਨ ਵਾਸਤੇ ਜਾ ਰਹੀ ਹੈ ਤਾਂ ਕਿ ਸਰਮਾਏਦਾਰਾਂ ਨੂੰ ਜਿਹੜਾ ਉਹਨਾਂ ਦੇ ਮੁਨਾਫੇ ਹੋਰ ਵੱਧ ਤੋਂ ਵੱਧ ਮਿਲ ਸਕੇ। ਉਹ ਚਿੱਪ ਵਾਲੇ ਮੀਟਰ ਲੱਗਣ ਦੇ ਨਾਲ ਸਾਡਾ ਜਿਹੜਾ ਰੁਜ਼ਗਾਰ ਆ ਹੋਰ ਸੁੰਗੜ ਜਾਂਦਾ। ਇੱਕ ਚਿੱਪ ਵਾਲਾ ਮੀਟਰ ਲੱਗਣ ਦੇ ਨਾਲ ਸਾਡਾ ਜਿਹੜਾ ਬਿੱਲ ਵੰਡਕ ਦੀ ਜਿਹੜੀ ਹੈ ਪੋਸਟ ਖਤਮ ਹੋ ਜਾਂਦੀ ਹੈ, ਮੀਟਰ ਰੀਡਰ ਦੀ ਪੋਸਟ ਖਤਮ ਹੋ ਜਾਂਦੀ ਹੈ, ਕੈਸ਼ੀਅਰ ਦੀ ਪੋਸਟ ਖਤਮ ਹੋ ਜਾਂਦੀ ਹੈ, ਜਿਹਦੇ ਨਾਲ ਸਾਡੇ ਜਿਹੜੇ ਲਾਈਨਮੈਨ ਏਲਮ ਹੈ ਉਹਨਾਂ ਦੀਆਂ ਪੋਸਟਾਂ ਪਰ ਅਸਰ ਪੈਂਦਾ, ਕਿਉਂਕਿ ਜਦੋਂ ਕਿਸੇ ਨੇ ਡਿਫਾਲਟਰ ਨਹੀਂ ਹੋਣਾ ਤਾਂ ਉਹਨੂੰ ਪਲਾਸ ਲੈ ਕੇ ਕਿਸੇ ਦਾ ਕਨੈਕਸ਼ਨ ਕੱਟ ਜਾਣਾ। ਇਸ ਕਰਕੇ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਬਿਜਲੀ ਬੋਰਡ ਦਾ ਤੇ Punjab ਗੌਰਮੈਂਟ ਦਾ ਜਿਹੜਾ ਸਰਮਾਇਆ ਇਹ ਚਿੱਪ ਵਾਲੇ ਮੀਟਰਾਂ ਗੱਲ ਨਿੱਜੀਕਰਨ ਕਰਨ ਦੇ ਵਾਸਤੇ ਜਿਹੜਾ ਲਟਾਇਆ ਜਾ ਰਿਹਾ। ਇੰਨਾ ਹੀ ਕਹਿਣਾ।
ਜਾਣਕਾਰੀ ਦਿਓ ਜੀ ਆਪਣਾ ਨਾਮ।
ਮੇਰਾ ਨਾਮ ਜੰਗ ਸਿੰਘ, ਸਰਕਲ ਸੀਨੀਅਰ ਆਪਣਾ ਸਰਕਲ ਰੋਪੜ ਦੇ ਪ੍ਰਧਾਨ ਹੈ ਜੀ CHB ਕਾਮਿਆਂ ਦੇ। ਅੱਜ ਜਿਹੜੀ ਜੁਆਇੰਟ ਫਾਰਮ ਨੇ ਜੋ ਵੀ ਸੱਦਾ ਉਲੀਕਿਆ ਵਾ, ਸਾਰੇ ਮਤਲਬ ਆਪਣੇ ਮੁਲਾਜ਼ਮ ਸਾਥੀ ਹੈ ਬਿਜਲੀ ਬੋਰਡ ਤੋਂ, ਅਸੀਂ CHB ਕਾਮਾਂ ਜਿਹੜੇ ਠੇਕੇ ਤੇ ਰੱਖੇ ਆ, ਆਊਟਸੋਰਸਿੰਗ ਰਾਹੀਂ ਭਰਤੀ ਹੋਈ ਵੀ ਹੈ। ਅੱਜ ਅਸੀਂ ਜੁਆਇੰਟ ਫਾਰਮ ਦਾ ਆਪਣੇ ਸਾਰੇ ਜਥੇਬੰਦੀ ਵੱਲੋਂ ਪੂਰਾ ਸਹਿਯੋਗ ਦੇਣ ਲਈ ਆਏ ਆ, ਜਿਨ੍ਹਾਂ ਦੇ ਵਿੱਚ ਸਾਡੀਆਂ ਮੰਗਾਂ ਤੇ ਜੁਆਇੰਟ ਫਾਰਮ ਦੀਆਂ ਪੱਕੇ ਮੁਲਾਜ਼ਮਾਂ ਦੀਆਂ ਤੇ ਜਿਹੜੇ CHB ਕੰਮ ਆ, ਕਰੰਟ ਦੇ ਦੌਰਾਨ ਐਕਸੀਡੈਂਟ ਹੋ ਜਾਂਦਾ, ਉਹਨਾਂ ਦੇ ਪਰਿਵਾਰ ਨੂੰ ਕੋਈ ਮੁਆਵਜ਼ਾ ਨਹੀਂ, ਨਾ ਕੋਈ ਨੌਕਰੀ। ਤੇ ਜਿਹੜੀ ਸਰਕਾਰ ਹੈ 21-22 ਵਾਰ ਮੀਟਿੰਗਾਂ ਦੇ ਕੇ ਭੱਜ ਚੁੱਕੀ ਹੈ, ਕਿਸੇ ਵੀ ਮੈਨੇਜਮੈਂਟ ਦੀ ਕੋਈ ਗੱਲਬਾਤ ਸੁਣਨ ਲਈ ਤਿਆਰ ਨਹੀਂ ਹੈਗੀ। ਇਹ ਜੋ ਜਿਹੜੇ CHB ਕਾਮੇ ਹੈ ਨਾ, ਉਹਨਾਂ ਨੂੰ ਝੂਠੇ ਵਾਅਦੇ ਲਾਰੇ ਲਾ ਕੇ ਇਸ ਮਹਿਕਮੇ ਦੇ ਵਿੱਚ ਰੱਖ ਰੱਖੀ ਹੈ, ਪਰ ਉਹ ਮੀਟਿੰਗਾਂ ਦੇ ਵਿੱਚ ਕੋਈ ਹੱਲ ਨਹੀਂ ਕਰਦੀ। ਇਸੀ ਤਰ੍ਹਾਂ ਅੱਜ ਸਾਰੇ ਅਸੀਂ ਜੁਆਇੰਟ ਫਾਰਮ ਦੇ ਹੇਠਾਂ ਇੱਕ ਝੰਡੇ ਦੇ ਹੇਠਾਂ ਇਕੱਠੇ ਹੋ ਕੇ ਪੂਰੇ ਜਥੇਬੰਦੀ ਨਾਲ ਸ਼ਮੂਲੀਅਤ ਦੇ ਕੇ CHB ਕਾਮਿਆਂ ਵੱਲੋਂ ਪੂਰਾ ਮਤਲਬ ਸਮਰਥਨ ਦੇ ਕੇ ਪੂਰੇ Punjab ਦੇ ਵਿੱਚ ਅਸੀਂ ਕੰਮ ਬੰਦ ਕਰਕੇ ਇਹ ਜੁਆਇੰਟ ਫਾਰਮ ਦੇ ਸ਼ਮੂਲੀਅਤ ਦੇ ਵਿੱਚ ਹਾਜ਼ਰ ਹੋਵਾਂਗੇ ਜੀ।
ਕਿਹੜੀ ਕਿਹੜੀ ਸਬ ਡਿਵੀਜ਼ਨ ਜਿਹੜੇ ਇੱਥੇ ਪਹੁੰਚੇ ਹੋਏ ਨੇ, ਨੇੜੇ ਤੇੜੇ ਦੀਆਂ ਕਿੰਨੀਆਂ?
ਅੱਜ ਜਿਹੜੀ ਡਿਵੀਜ਼ਨ ਖਰੜ ਤੋਂ ਹੈ, ਮਾਜਰਾ, ਕੁਰਾਲੀ, ਮੋਰਿੰਡਾ ਤੇ ਘੜੂਆਂ, ਇਹ ਸਾਰੀ ਸਬ ਡਿਵੀਜ਼ਨਾਂ ਰੋਪੜ ਸਰਕਲ ਦੇ ਵਿੱਚ ਤੇ ਆ ਕੇ ਅੱਜ ਕੁਰਾਲੀ ਦੇ ਵਿੱਚ ਧਰਨਾ ਤੇ ਮੁਜ਼ਾਹਰਾ ਕਰ ਰਹੀ ਹੈ ਜੀ।
ਇੱਕ ਪਾਸੇ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਸੀ ਜਿਹੜੇ ਮੁਲਾਜ਼ਮ ਧਰਨਿਆਂ ਤੇ ਜਾਣਗੇ।
ਉਹਨਾਂ ਨੂੰ ਬਰਖਾਸਤ ਕੀਤਾ ਜਾਊਗਾ, ਇਸ ਤਰ੍ਹਾਂ ਦੀ ਕੋਈ ਤੁਹਾਨੂੰ ਕੋਈ ਗੱਲਬਾਤ ਸਾਹਮਣੇ?
ਦੇਖੋ, ਇਹ ਸਰਕਾਰਾਂ ਇਹਨਾਂ ਦੀ ਨੀਤੀ ਹੈ, ਡਰਾ ਧਮਕਾ ਕੇ ਜਥੇਬੰਦੀਆਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ, ਪਰ ਜਿਹੜੇ ਅੱਜ ਸਾਡੇ ਜਥੇਬੰਦੀਆਂ ਸਾਰੀਆਂ Punjab ਦੇ ਵਿੱਚ ਇਕੱਠੀਆਂ ਹੋ ਕੇ ਇਸ ਸੰਘਰਸ਼ ਨੂੰ ਪੂਰਾ ਨਿਪੇਰੇ ਚੜਾਵਾਂਗੇ ਤੇ ਇਸ ਸੰਘਰਸ਼ ਨੂੰ ਅੱਗੇ ਤੱਕ ਲੈ ਕੇ ਜਾਵਾਂਗੇ, ਜਦੋਂ ਤੱਕ ਸਾਡੇ ਪੂਰੀਆਂ ਕੋਈ ਮੰਗਾਂ ਨਹੀਂ ਮੰਨਦੀ ਸਰਕਾਰ।
ਲਗਾਤਾਰ ਇਹ Protest ਚੱਲੇਗਾ ਜੀ?
ਇਹ Protest 17 ਤਰੀਕ ਤੱਕ ਜੋ ਲਗਾਤਾਰ ਚੱਲੇਗਾ, ਕਿਉਂਕਿ ਅੱਜ ਤੋਂ ਬਾਅਦ ਜਦੋਂ ਛੁੱਟੀਆਂ 12 ਤੱਕ ਦਿੱਤੀਆਂ ਸੀ, ਇਹ ਮੁੜ ਕੇ ਜੋ ਸਾਡੀਆਂ ਜੁਆਇੰਟ ਐਕਸ਼ਨ ਕਮੇਟੀ ਤੇ ਜੁਆਇੰਟ ਫੋਰਮ ਦਾ ਹੈਗਾ ਸੰਘਰਸ਼ ਹੈ, ਇਹ ਮੁੜ ਕੇ ਫੇਰ ਉਹਨਾਂ ਨੇ ਸਰਕਾਰ ਦਾ ਰਵੱਈਏ ਨੂੰ ਦੇਖਦੇ ਹੋਏ ਮੁੜ ਕੇ 17 ਤਰੀਕ ਤੱਕ ਇਹ ਜਿਹੜਾ ਸੰਘਰਸ਼ ਨੂੰ ਵਧਾਉਣ ਦੀ ਸੰਘਰਸ਼ ਅਪੀਲ ਕੀਤੀ ਹੈ। ਤੇ ਇਸ ਸੰਘਰਸ਼ ਵਿੱਚ ਜੋ ਪੈਨਸ਼ਨ ਯੂਨੀਅਨ ਤੇ ਪੈਨਸ਼ਨ ਦੇ ਰਿਟਾਇਰੀ ਸਾਥੀ ਹੈ, ਉਹ ਅਸੀਂ ਇਹਨਾਂ ਸਾਥੀਆਂ ਦਾ ਪੂਰਜੋਰ ਸਮਰਥਨ ਕਰ ਰਹੇ ਹਾਂ ਤੇ ਜਿੱਥੇ ਵੀ ਜਿੰਨਾ ਵੀ ਜੋ ਵੀ ਸੰਘਰਸ਼ ਹੋਵੇਗਾ, ਅਸੀਂ ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ।